ਕਹਿਣਾ ਕੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਠੀਕ ਹੋ? ਤੇ ਸਵਾਗਤ ਹੈ ਤੁਹਾਡਾ ਆਪਣੇ ਚੈਨਲ ਜਿਹਦਾ ਨਾਮ ਹੈ Amrit Music kahlon। ਤੇ ਇਹ ਆਪਣਾ ਪਹਿਲਾ vlog ਆ, ਪਹਿਲਾ ਵੀ vlog ਹੈਗੇ ਆ ਪਰ ਇਹ ਆਪਣਾ ਪਹਿਲਾ ਆ। ਤੇ ਇੱਦਾਂ ਘੈਂਟ ਘੈਂਟ ਜਿਹੇ vlog ਵੇਖਣ ਲਈ ਜੁੜੇ ਰਹੋ ਆਪਣੇ ਚੈਨਲ ਨਾਲ। ਚੈਨਲ ਤੇ ਨਵੇਂ ਜੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਟਾਈਮ ਹੋ ਗਿਆ ਸੱਤ ਵੱਜ ਗਏ ਆ, ਬਸ ਚੱਲੇ। ਫੋਨ ਤੇ ਨਾ ਜਾਇਓ, ਥੋੜ੍ਹਾ ਜਿਹਾ ਫੋਨ ਹੋਰ ਤਰ੍ਹਾਂ ਦਾ ਹੈ। ਤੇ ਹੋਰ ਵਧੀਆ ਕਿ ਚੈੱਕ ਤੇ vlog ਨੂੰ ਪੂਰਾ ਵੇਖਿਓ, ਜੁੜੇ ਰਹੋ ਐਂਡ ਤੱਕ। Thank you. ਲਓ ਜੀ, ਆਪਣਾ ਸ਼ਾਮ ਦੀ ਚਾਹ ਦਾ ਟਾਈਮ ਹੋ ਗਿਆ। ਆਪਾਂ ਲੱਗੇ ਚਾਹ ਪੀਣ ਕਾਜੂਆਂ ਨਾਲ। ਜੁਗਾੜ ਆਪਾਂ ਪਾ ਲਿਆ ਚਾਹ ਲਈ। ਤੇ ਸੱਤ ਵੱਜ ਗਏ ਆ। ਤੇ ਇਹ ਕਾਜੂਆਂ ਦੀ ਇੱਕ ਖਾਸ ਗੱਲ ਵੀ ਹੈਗੀ, ਇਹ ਕਾਜੂ ਜਾਂ ਤਾਂ ਕਤਰ ਵਾਲੇ ਸ਼ੇਖਾਂ ਕੋਲੇ ਮਿਲਦੇ ਆ ਜਾਂ ਆਪਣੇ ਕੋਲੇ ਘਰੇ, ਜਦੋਂ ਮਰਜ਼ੀ। ਚਾਹ ਆਪੇ ਬਣਾਉਣੀ ਪੈਣੀ, ਲਾਈਟਰ ਤੇ ਚਲਾ ਲਈਏ, ਝੁੱਲੂ ਵੱਜਦੇ ਖਲੋ ਜਾ। ਉਹ ਰੰਨਾਂ ਵਾਲਿਆਂ ਦੇ ਪੱਕਣ ਪਰੌਂਠੇ ਤੇ ਛੜਿਆਂ ਦੀ ਅੱਗ ਨਾ ਬਲੇ, ਉਹ ਛੜਿਆਂ ਦੀ ਅੱਗ ਨਾ ਬਲੇ। ਯਾ ਬੇਬੇ ਚਾਹ ਆਪਾਂ ਧਰ ਲਈਏ। ਓਏ ਤਾਂ ਆਪਾਂ ਜਾਣ ਜਾਣ ਕੇ ਕੀਤਾ ਚਾਹ ਧਰ ਲਈ ਆ। ਤੇ ਆਪਾਂ ਚਾਹ ਤੇ ਜੁਗਾੜ ਜਿਹਾ ਪਾ ਲਈਏ, ਤਗੜੇ ਹੋਣ ਵਾਲਾ। ਇਹ ਹੋ ਗਿਆ ਲਾਚੀ। ਮੈਨੂੰ ਜਾਚ ਜੂਚ ਤੇ ਹੈ ਨਹੀਂ ਵੈਸੇ, ਪਰ ਸਵਾਦ ਬਣਾਉਂਦਾ ਮੈਂ ਚਾਹ, ਇਹ ਗੱਲ ਹੈਗੀ। ਪੜਿਆ ਗਿਆ। ਤੇ ਆਪਾਂ ਦੇ ਦਾਂਗੇ ਵਾਪਸ, ਫਿਰ ਕਿਤੇ ਕੱਢਾਂਗੇ ਤੋੜ ਪਊਗੀ। ਕਿੱਥੇ ਆ ਹੋਈ ਆ? ਓਏ ਯਾਰ ਯਾਰ, ਚਾਹ ਆਪਣੀ ਇਹ ਸਮਾਨ ਕਿਹੜੀ ਪਈ ਪਈ। ਲਓ ਜੀ, ਚਾਹ ਅੱਧੀ ਤੇ ਕਰ ਲਈ ਤੇ ਅੱਧਾ ਸਮਾਨ ਰਹਿ ਗਿਆ ਆਪਣਾ ਹੈ। ਆਹ ਆ ਗਈ ਆਪਣੀ ਸੌਂਫ। ਚਾਹ ਕਾਹਨੂੰ ਗੱਲਾਂ ਵਾਲੀ ਪੀਦੀ ਐ, ਲੱਲੀ ਛੱਲੀ ਵਾਲੀ ਚਾਹ ਨਹੀਂ ਪੀਂਦਾ ਹੁੰਦਾ ਮੈਂ, ਟਰੱਕਾਂ ਵਾਲੀ ਜਿੱਦਾਂ ਕਹਿੰਦੇ ਡਰਾਈਵਰ ਵਾਲੀ ਉਹ ਚਾਹ ਪੀਂਦਾ ਮੈਂ। ਲੈ ਲੈ ਵੀ ਇਹਦੀ ਚਾਹ ਪੀ ਕੇ ਤੇ ਬੰਦਾ ਅੱਖਾਂ ਖੋਲ ਦੇ। ਵੱਜ ਗਏ। ਲੈ ਉਹ ਦੁੱਧ ਪਾ ਲਈਏ ਹੁਣ ਆਪਾਂ। ਦੁੱਧ ਆਪਣੇ ਘਰ ਦਾ ਹੈ ਦੇਸੀ। ਥੋੜਾ ਜਿਹਾ ਹੋਰ ਪਾ ਲਈਏ।
ਦੁੱਧ ਇਹ ਮੁਕੰਮਲ ਹੋ ਗਿਆ ਜੀ। ਫਰਿੱਜ ਲਾ ਲਈਏ ਤੇ ਹੁਣ ਵਧੀਆ ਆਪਾਂ ਖਾਂਦਾ। ਤੇ ਆਪਾਂ ਲਾ ਲਈ ਉੱਥੋਂ, ਪਰ ਇਹਨੂੰ ਆਪਾਂ ਪਹਿਲਾਂ ਧੋਵਾਂਗੇ, ਕਿਉਂਕਿ ਮੇਰੀ ਵਰਦੀ ਹੈ, ਮੈਂ ਚੀਜ਼ ਧੋ ਕੇ ਵਰਤਦਾ। ਕਿਉਂ ਭਲਾ? I don't believe on ਕਿਰਲੀ। ਕਿਰਲੀ ਸਿਹਤ ਲਈ ਕਈ ਹਾਨੀਕਾਰਕ ਹੈ, ਕਿਰਲੀ ਲਾ ਕੇ ਬਚੇ। ਜੈ ਬਾਬਿਆਂ ਦੀ। ਮੇਰਾ ਤਾਂ ਜਿੰਨੇ ਚਾਹ ਦਾ ਸਵਾਦ ਬਣਾਉਂਦਾ ਨਾ, ਕਿਤੇ ਮੈਂ ਚਾਹ ਦੀ ਦੁਕਾਨ ਲਾਵਾਂ ਨਾ, ਮੋਦੀ ਨਾਲੋਂ ਗਾਂਹ ਜਾਵਾਂ। ਚੱਲ ਵੀ ਮਿੱਤਰਾ, ਗਲਾਸ ਫੜ ਓਏ। ਚਾਹ ਆਪਣੀ ਬਣ ਗਈ ਸੂ ਤੇ ਹੁਣ ਆਪਾਂ ਪੀ ਲੈਂਦਾ ਸੂ। ਤੇ ਚਾਹ ਪੀਵਨ ਨਾਲ ਨਾ ਨਜ਼ਾਰਾ ਹੋਰ ਹੀ ਹੋ ਜਾਂਦਾ ਸੂ। ਮਾਮੂ ਜੀ ਚਾਹ ਜੂ ਲੱਗੀ ਲੱਗੀ ਫੜ ਵੀ। ਚਾਹ 'ਚ ਮਿੱਠਾ ਜ਼ਿਆਦਾ ਪੈ ਗਿਆ ਯਾਰ। ਲਓ ਵੀ ਚਾਹ ਬਣ ਗਈ, ਪੀ ਲਈ ਹੈ। ਅੱਜ ਲਈ ਇੰਨਾ ਹੀ ਬਸ, ਬਾਕੀ ਕੱਲ੍ਹ ਨੂੰ ਮਿਲਾਂਗੇ ਨਵੇਂ ਜਿਹੇ ਘੈਂਟ ਜਿਹੇ ਵਧੀਆ ਜਿਹੇ ਬਲੌਗ ਨਾਲ। ਚੰਗਾ ਜੀ।